ਸਾਥੀਓ, ਅੱਜ ਆਪਾਂ ਇਹਨਾਂ ਜਿਹੜੇ ਕਿਸਾਨ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਆ, ਉਹਨਾਂ ਨੂੰ ਦੋ ਤਿੰਨ ਸਵਾਲ ਕਰਾਂਗੇ ਕਿ 2020 ਤੇ 21 ਵਿੱਚ ਜਿਹੜਾ ਕਿਸਾਨੀ ਅੰਦੋਲਨ ਚੱਲਿਆ ਸੀ, ਉਸ ਵਿੱਚ ਕਿੰਨੇ ਮਜ਼ਦੂਰਾਂ ਦੀਆਂ ਜਾਨਾਂ ਗਈਆਂ ਸੀ, ਕਿੰਨੇ ਮਜ਼ਦੂਰ ਉੱਥੇ ਕਿਸੇ ਸੱਟ ਫੇਟ ਕਾਰਨ ਫੱਟੜ ਹੋ ਗਏ ਸੀ, ਕੋਈ ਦੱਸ ਸਕਦਾ ਇਹਦੇ ਬਾਰੇ? ਇਹ ਵੀ ਦੱਸ ਦਿਓ ਕਿ ਉਹਨਾਂ ਦੇ ਪਰਿਵਾਰਾਂ ਦੀ ਦੇਖ ਰੇਖ ਪਿੰਡਾਂ ਵਿੱਚ ਤੇ ਸ਼ਹਿਰਾਂ ਵਿੱਚ ਕਿਹੜੀ ਜਥੇਬੰਦੀ ਕਰ ਰਹੀ ਹੈ? ਇਹ ਤੁਹਾਡੇ ਤੇ ਸਵਾਲ ਹੈ। ਇਹ ਜ਼ਰੂਰੀ ਹੈ ਕਿ ਕਿਹੜੀ ਜਥੇਬੰਦੀ ਹੈ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀ, ਜਿਹੜੀ ਕਿ ਜਿਹੜੇ ਮਜ਼ਦੂਰ ਉੱਥੇ ਜਾਂ ਸੱਟਾਂ ਫੇਟਾਂ ਲੱਗ ਗਈਆਂ ਸੀ ਜਾਂ ਉਹਨਾਂ ਦੀ ਜਾਨ ਚਲੀ ਗਈ ਸੀ, ਕਿਸੇ ਕੋਲੇ ਲੇਖਾ ਜੋਖਾ ਹੋਵੇ ਤਾਂ ਜ਼ਰੂਰ ਦੱਸ ਦਿਓ। ਅਗਰ ਕੋਈ ਕਰ ਰਹੀ ਹੈ ਜਥੇਬੰਦੀ ਤਾਂ ਉਹਦਾ ਨਾਂ ਜ਼ਰੂਰ ਦੱਸ ਦਿਓ। ਇਹ ਜ਼ਰੂਰੀ ਹੈ, ਨਾਂ ਦੱਸਣਾ ਜ਼ਰੂਰੀ ਹੈ ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਕਿ ਸਾਡੇ ਜਿਹੜੇ ਬੇਜ਼ਮੀਨੇ ਤੇ ਕਿਰਤੀ ਕਾਮੇ ਜਿਹੜੇ ਪਿਛਲੀ ਵਾਰ 2020-21 ਦੇ ਵਿੱਚ ਅੰਦੋਲਨ ਦੇ ਵਿੱਚ ਗਏ ਸੀ, ਜਿਨ੍ਹਾਂ ਦੇ ਡਾਂਗਾਂ ਵੀ ਪਈਆਂ ਸੀ, ਪਰਚੇ ਵੀ ਪਏ ਸੀ, ਪਰਚੇ ਵੀ ਦਿੱਤੇ ਗਏ ਸੀ, ਉਹਨਾਂ ਦੇ ਪਿੱਛੇ ਕਿਹੜੀ ਜਥੇਬੰਦੀ ਕੰਮ ਕਰ ਰਹੀ ਹੈ ਜਾਂ ਕਿਹੜੀ ਜਥੇਬੰਦੀ ਉਹਨਾਂ ਦੇ ਪਰਿਵਾਰ ਨੂੰ ਦੇਖ ਰਹੀ ਹੈ ਜਾਂ ਉਹਨਾਂ ਦੇ ਪਰਚਿਆਂ ਦੀ ਰੇਖ ਦੇਖ ਕਰ ਰਹੀ ਹੈ, ਉਹਨਾਂ ਦੀ ਪੈਰਵਾਈ ਕਰ ਰਹੀ ਹੈ। ਇਹ ਬਹੁਤ ਵੱਡਾ ਸਵਾਲ ਹੈ। ਹੁਣ ਇੱਕ ਸਵਾਲ ਹੋਰ ਹੈ ਕਿਸਾਨ ਜਥੇਬੰਦੀਆਂ ਦੇ ਲੀਡਰ ਸਾਹਿਬਾਨਾਂ ਤੇ ਕਿ ਜਿਹੜੇ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰਕੇ ਫੰਡ ਇਕੱਠੇ ਕੀਤੇ ਜਾ ਰਹੇ ਹੈ, ਅਨਾਉਂਸਮੈਂਟ ਕਰਕੇ ਇਸ ਟਾਈਮ ਦੇ ਉੱਤੇ ਫੰਡ ਇਕੱਠੇ ਕੀਤੇ ਜਾ ਰਹੇ ਆ ਪਿੰਡਾਂ ਦੇ ਵਿੱਚੋਂ ਕਿ ਆਪਾਂ ਭਾਈ ਧਰਨਿਆਂ ਦੇ ਉੱਤੇ ਜਾਣਾ ਹੈ, ਤੇ ਹਰੀਆਂ ਪੱਗਾਂ ਬੰਨ੍ਹੀਆਂ ਹੋਈਆਂ ਇਹਨਾਂ ਲੋਕਾਂ ਦੇ ਤੇ ਪਿੰਡਾਂ 'ਚ ਤੁਰ ਫਿਰ ਰਹੇ ਹੈ। ਇਹ ਧਰਨੇ 'ਚ ਕਿਉਂ ਨਹੀਂ ਜਾ ਰਹੇ? ਪਹਿਲਾਂ ਤਾਂ ਵੱਡਾ ਸਵਾਲ ਇਹਨਾਂ ਨੂੰ ਹੈ ਵੀ ਧਰਨੇ 'ਚ ਕਿਉਂ ਨਹੀਂ ਜਾ ਰਹੇ ਤੁਸੀਂ? ਮੇਰਾ ਤਾਂ ਖਿਆਲ ਇਹ ਹੈ ਕਿ ਜਿਸ ਬੰਦੇ ਕੋਲ ਜ਼ਮੀਨ ਜਾਇਦਾਦ ਹੈ, ਉਹਨੂੰ ਧਰਨੇ ਦੇ ਵਿੱਚ ਜਾਣਾ ਚਾਹੀਦਾ ਹੈ। ਉਹਨਾਂ ਨੂੰ ਧਰਨਿਆਂ ਦੇ ਵਿੱਚ ਜਾਣਾ ਚਾਹੀਦਾ ਹੈ, ਫਰਜ਼ ਆ ਉਹਨਾਂ ਦਾ ਜਾਣਾ, ਕਿਉਂਕਿ ਅਸੀਂ ਆਪਣੀਆਂ ਫਸਲਾਂ ਦੇ ਉੱਤੇ MSP ਲੈਣੀ ਹੈ, ਹੋਰ ਵੀ ਜਿਹੜੀਆਂ ਕੋਈ ਚੀਜ਼ਾਂ ਦੀ ਸਾਡੀ ਮੰਗ ਆ ਉਹ ਲੈਣੀ ਹੈ, ਜਾਣਾ ਚਾਹੀਦਾ ਹੈ। ਪਰ ਜਿਹੜੇ ਬੇਜ਼ਮੀਨੇ ਤੇ ਕਿਰਤੀ ਕਾਮੇ ਲੋਕ ਹੈ, ਇਹਨਾਂ ਨੂੰ ਗੁੰਮਰਾਹ ਕਰਕੇ ਤੁਸੀਂ ਕਿਉਂ ਭਾਈ ਦਿੱਲੀ ਮੋਰਚਿਆਂ ਦੇ ਵਿੱਚ ਸ਼ਾਮਲ ਕਰ ਰਹੇ ਹੋ ਤੇ ਬਾਅਦ 'ਚ ਫਿਰ ਇਹਨਾਂ ਦੀ ਰੇਖ ਦੇਖ ਨਹੀਂ ਕਰ ਰਹੇ ਤੁਸੀਂ? ਮੈਂ ਤਾਂ ਬੇਨਤੀ ਕਰੂੰਗਾ ਮਜ਼ਦੂਰਾਂ ਨੂੰ, ਕਿਰਤੀ ਕਾਮਿਆਂ ਨੂੰ ਕਿ ਆਪੋ ਆਪਣੇ ਕਾਰੋਬਾਰ ਕਰਕੇ, ਭਲਾ ਕੋਈ ਦਿਹਾੜੀ ਕਰਦਾ ਹੈ, ਭਲਾ ਕੋਈ ਫੈਕਟਰੀ 'ਚ ਜਾਂਦਾ ਹੈ, ਭਲਾ ਕੋਈ ਹੋਰ ਕੰਮ ਕਰਦਾ ਹੈ, ਕੋਈ ਵੀ ਦਿਹਾੜੀ ਕਰਦਾ ਹੈ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਅਪੀਲ ਹੈ ਕਿਰਤੀ ਕਾਮੇ ਤੇ ਮਜ਼ਦੂਰ ਲੋਕਾਂ ਨੂੰ ਕਿ ਭਾਈ ਕੁਛ ਨਹੀਂ ਮਿਲਣਾ ਆਪਾਂ ਨੂੰ, ਸੋ ਕਿਰਪਾ ਕਰਕੇ ਆਪਦੇ ਪਰਿਵਾਰ ਦਾ ਪਾਲਣ ਪੋਸ਼ਣ ਕਰੋ। ਜਿੰਨਾ ਕੁ ਕਮਾਉਣੇ ਆ, 400, 450, 500 ਰੁਪਏ ਦਿਹਾੜੀ ਹੈ, ਉਹ ਦਿਹਾੜੀ ਜਾਓ। ਲੇਬਰ ਚੌਂਕ ਦੇ ਵਿੱਚ ਬਥੇਰੇ ਲੋਕ ਖੜੇ ਹੁੰਦੇ ਆ, ਬਥੇਰਾ ਰਾਜਗਿਰੀ ਦਾ ਕੰਮ ਚੱਲ ਰਿਹਾ। ਇਹਨਾਂ ਦੇ ਪਿੱਛੇ ਲੱਗਣ ਨਾਲੋਂ ਆਪਾਂ ਆਪਦੇ ਬੱਚਿਆਂ ਨੂੰ ਕਿਉਂ ਨਾ ਚਾਰ ਪੈਸੇ ਕਮਾ ਕੇ ਖਵਾਈਏ, ਉਹਨਾਂ ਦਾ ਪਾਲਣ ਪੋਸ਼ਣ ਕਰੀਏ, ਉਹਨਾਂ ਦੇ ਬੱਚਿਆਂ ਨੂੰ, ਆਪਣੇ ਬੱਚਿਆਂ ਨੂੰ ਚੰਗੀ ਤਾਲੀਮ ਦਈਏ। ਭਲੇ ਕੋਈ ਵੀ ਜਾਤ ਦਾ, ਮੈਂ ਇਹ ਨਹੀਂ ਕਹਿੰਦਾ ਵੀ ਕੋਈ ਵੀ ਜਾਤ ਦਾ, ਜਿਹਦੇ ਕੋਲ ਜ਼ਮੀਨ ਹੈ ਉਹਨੂੰ ਜ਼ਰੂਰੀ ਬਣਦਾ ਉਹਦਾ ਵੀ ਧਰਨਿਆਂ ਦੇ ਵਿੱਚ ਜਾਣਾ, ਕਿਉਂਕਿ ਉਹਨਾਂ ਦਾ ਫਰਜ਼ ਹੈ। ਕਿਉਂਕਿ ਧਰਨਿਆਂ ਤੋਂ ਬਿਨਾਂ ਇਹਨਾਂ ਨੇ ਕੁਝ ਨਹੀਂ ਦੇਣਾ। ਧਰਨਿਆਂ ਤੋਂ ਬਿਨਾਂ ਜੇ ਇਹਨਾਂ ਦੀ ਹਿੱਕ ਤੇ ਬੈਠਾਂਗੇ ਤਾਂ ਤਾਂ ਹੀ ਮਿਲਣਾ। ਤੇ ਮੈਂ ਮਜ਼ਦੂਰਾਂ ਦੀ ਬੇਨਤੀ ਕਰੂੰਗਾ ਕਿ ਆਪਾਂ ਇਹਨਾਂ ਦੀ ਜਦੋਂ ਹਿੱਕ ਤੇ ਬਹਿੰਦੇ ਆ ਜਾ ਕੇ, ਆਪਾਂ ਨੂੰ ਕੀ ਮਿਲਦਾ? ਕੋਈ ਬੈਨੀਫਿਟ ਹੈ? ਕਿਸੇ ਆਪਣੇ ਮਜ਼ਦੂਰ ਨੂੰ ਕੋਈ ਬੈਨੀਫਿਟ ਮਿਲਦਾ, ਕਿਸੇ ਪਰਿਵਾਰ ਨੂੰ ਜਾਂ ਸਾਡੇ ਸਮਾਜ ਨੂੰ ਕੋਈ ਬੈਨੀਫਿਟ ਮਿਲਦਾ ਹੋਵੇ ਤਾਂ ਉਹ ਜ਼ਰੂਰ ਦੱਸਿਓ। ਮੈਂ ਦੁਬਾਰਾ ਫੇਰ ਰਿਪੀਟ ਕਰ ਦਿੰਦਾ ਕਿ 2021-20 ਦੇ ਵਿੱਚ ਜਿਹੜਾ ਦਿੱਲੀ ਵਿੱਚ ਬਹੁਤ ਵੱਡਾ ਅੰਦੋਲਨ ਹੋਇਆ ਸੀਗਾ, ਉਹਦੇ ਵਿੱਚ ਸਾਡੇ ਕਿਸੇ ਜਥੇਬੰਦੀ ਦੇ ਕੋਲੇ ਅੰਕੜੇ ਹੈ ਜਾਂ ਪਿੰਡਾਂ ਦੇ ਵਿੱਚ ਉਹਨਾਂ ਬਾਰੇ, ਮਜ਼ਦੂਰਾਂ ਬਾਰੇ ਤੁਸੀਂ ਕੀ ਕਰ ਰਹੇ ਹੋ ਜਿਨ੍ਹਾਂ ਤੇ ਪਰਚੇ ਦਰਜ ਹੋਏ ਸੀ ਜਾਂ ਜਿਨ੍ਹਾਂ ਦੇ ਸੱਟਾਂ ਫੇਟਾਂ ਵੱਜੀਆਂ ਜਾਂ ਜਿਹੜੇ ਜਾਨਾਂ ਗਵਾ ਬੈਠੇ ਸੀ, ਉਹਨਾਂ ਬਾਰੇ ਕੀ ਕਰ ਰਹੇ ਹੋ, ਇਹ ਜ਼ਰੂਰ ਦੱਸਿਓ। ਹਾਂ, ਜੇਕਰ ਕਾਨੂੰਨ ਆ ਜਿਹੜਾ 17 ਏਕੜ ਵਾਲਾ, 17 ਏਕੜ ਤੋਂ ਵੱਧ ਜ਼ਮੀਨ ਨਹੀਂ ਰੱਖ ਸਕਦੇ, ਬਾਕੀ ਮਜ਼ਦੂਰ ਕਾਸ਼ਤ ਕਰ ਸਕਦਾ, ਉਹਦੇ ਤੇ ਮਜ਼ਦੂਰਾਂ ਦੇ ਵਿੱਚ ਵੰਡੀ ਜਾਵੇ। ਹਾਂ, ਜੇ 17 ਏਕੜ ਵਾਲਾ ਕਾਨੂੰਨ ਪਾਸ ਹੁੰਦਾ ਹੈ ਤਾਂ ਫਿਰ ਸਾਡਾ ਫਰਜ਼ ਬਣਦਾ ਬੇਜ਼ਮੀਨਾਂ ਦਾ ਤੇ ਕਿਰਤੀ ਕਾਮਿਆਂ ਦਾ ਵੀ ਸਾਡੇ ਕੋਲ ਵੀ ਫਸਲ ਹੈ, ਅਸੀਂ ਵੀ ਇਹਦੇ ਤੇ ਸਾਡੀ ਵੀ ਮੰਗ ਹੈ ਵੀ ਸਾਨੂੰ ਵੀ MSP ਦਿੱਤੀ ਜਾਵੇ, ਹੋਰ ਜਿਹੜੀਆਂ ਮੰਗਾਂ ਸਾਡੀਆਂ ਵੀ ਪੂਰੀਆਂ ਕੀਤੀਆਂ ਜਾਣ, ਤਾਂ ਅਸੀਂ ਜਾ ਸਕਦੇ ਹਾਂ। ਬਾਕੀ ਧਰਨਿਆਂ ਦੇ ਵਿੱਚ ਤੁਸੀਂ ਵੇਖਿਆ ਹੀ ਹੈ, ਬਾਅਦ 'ਚ ਕੋਈ ਨਹੀਂ ਪੁੱਛਦਾ। ਬਸ ਇੰਨੀ ਕੁ ਬੇਨਤੀ ਕਰੂੰਗਾ ਸਾਰੇ ਮੇਰੇ ਸਤਿਕਾਰਯੋਗ ਵੀਰਾਂ ਨੂੰ ਕਿ ਭਾਈ ਇਹ ਸੋਚ ਕੇ ਜਾਇਓ ਵੀ ਆਪਣਾ ਬੈਨੀਫਿਟ ਕੀ ਹੈ, ਪਿਛਲੀ ਵਾਰ ਆਪਾਂ ਨੂੰ ਬੈਨੀਫਿਟ ਇਹਨਾਂ ਧਰਨਿਆਂ ਚੋਂ ਕੀ ਮਿਲਿਆ। ਤੇ ਲਾਸਟ ਦੇ ਉੱਤੇ ਮੈਂ ਬੇਨਤੀ ਕਰ ਦਿੰਦਾ ਕਿ 29 ਫਰਵਰੀ ਨੂੰ ਸਾਡੇ ਇੱਕ ਯੋਧੇ ਆ ਜਿਹੜੇ ਜੁਝਾਰੂ ਯੋਧੇ ਭਗਵੰਤ ਸਿੰਘ ਸਮਾਉ ਜੀ, ਉਹਨਾਂ ਵੱਲੋਂ ਇੱਕ ਇਕੱਠ ਰੱਖਿਆ ਗਿਆ ਮਜ਼ਦੂਰ ਕ੍ਰਾਂਤੀਕਾਰੀ ਯੂਨੀਅਨ ਵੱਲੋਂ, ਤੇ ਉੱਥੇ ਵੱਧ ਤੋਂ ਵੱਧ ਹਿੱਸਾ ਪਾਓ, ਉੱਥੇ ਪਹੁੰਚੋ ਤਾਂ ਕਿ ਆਪਾਂ ਅਗਲਾ ਮੈਸੇਜ ਦੇ ਸਕੀਏ ਅਗਲੇ ਵੀ ਆਪਾਂ ਆਪਦੀ ਕੌਮ ਨੂੰ ਕੀ ਮਸਲਾ ਮੈਸੇਜ ਦੇਣਾ ਹੈ, ਮਜ਼ਦੂਰਾਂ ਨੂੰ ਕੀ ਮੈਸੇਜ ਦੇਣਾ ਹੈ, ਕਿਰਤੀ ਕਾਮਿਆਂ ਨੂੰ ਵੀ, ਬੇਜ਼ਬਾਨਿਆਂ ਨੂੰ ਕੀ ਮੈਸੇਜ ਦੇਣਾ ਹੈ ਵੀ ਸਾਡਾ ਕਿੱਥੇ ਮਸਲਾ ਹੱਲ ਹੋ ਸਕਦਾ ਹੈ। 29 ਫਰਵਰੀ ਵਾਲੇ ਵੱਡੇ ਇਕੱਠ ਦੇ ਵਿੱਚ ਬਠਿੰਡੇ ਜ਼ਰੂਰ ਪਹੁੰਚਣਾ ਹੈ। ਬਸ ਇੰਨੀਆਂ ਕੁ ਅਪੀਲਾਂ ਕਰਨੀਆਂ ਸੀ।